ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਤਾਂ ਤੁਸੀਂ ਸਾਈਡ ਤੇ ਚੱਲਦੀ ਦੇਖ ਹੀ ਲਈ ਹੈ। ਤੁਸੀਂ ਇਹ ਦੇਖੋ, ਸਿੱਖ ਕੌਮ ਕਿਹੜੀ ਕਿਹੜੀ ਲੜਾਈ ਲੜੇ। ਸਵਾਲ ਤਾਂ ਇਹ ਬਣਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਨੇ, ਗੁਰੂ ਸਾਹਿਬਾਨਾਂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਕਿਤੇ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰ ਕਤਲ ਕਰ ਰਹੇ ਆ, ਕਿਤੇ ਕਿਸੇ ਤਰੀਕੇ ਨਾਲ ਸਾਡੇ ਧਰਮ, ਸਿੱਖ ਧਰਮ ਤੇ ਵਾਰ ਕੀਤੇ ਜਾ ਰਹੇ ਆ, ਅਟੈਕ ਕੀਤੇ ਜਾ ਰਹੇ ਆ। ਇੱਕ ਇਹ ਨਵਾਂ ਅਟੈਕ ਕਰ ਦਿੱਤਾ ਹੁਣ। ਜਦੋਂ ਦੁਨੀਆ ਨੂੰ ਅੱਜ ਕੱਲ੍ਹ ਦੀ ਸਾਰੇ ਸੋਸ਼ਲ ਮੀਡੀਆ ਤੇ ਜਦੋਂ ਬੜੇ ਹੀ ਵਿਵਾਦਾਂ ਦੇ ਵਿੱਚ ਹਰ ਚੀਜ਼, ਜਿਹੜਾ ਵਿਵਾਦ ਹੁੰਦਾ ਹੈ ਕਿਸੇ ਤਰ੍ਹਾਂ ਦਾ ਵੀ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦਾ ਹੈ। ਤੁਸੀਂ ਇਹ ਚੀਜ਼ ਨੋਟ ਕਰੋ, ਜਿਹੜੇ ਲੋਕ ਇਹ ਕੰਮ ਕਰ ਰਹੇ ਆ, ਇਹ ਰੋਲ ਕਰ ਰਹੇ ਆ ਗੁਰੂ ਨਾਨਕ ਪਾਤਸ਼ਾਹ ਜੀ ਦਾ, ਔਰ ਫਿਰ ਬਾਅਦ ਚ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਾ ਏ ਸੀਟ ਤੇ। ਵੀਡੀਓ 'ਚ ਦੇਖ ਸਕਦੇ ਹੋ, ਧਿਆਨ ਨਾਲ ਦੇਖੋ ਤੁਸੀਂ। ਇਹ ਦੱਸਿਆ ਜਾ ਰਿਹਾ ਸਿੰਧੀ ਭਾਈਚਾਰੇ ਵੱਲੋਂ ਇੱਕ ਉਲਹਾਸ ਨਗਰ ਦੀ ਕਿਤੇ ਦੀ ਕੋਈ ਘਟਨਾ ਹੈ, ਵੀਡੀਓ ਉੱਥੇ ਦੀ ਪਤਾ ਲੱਗੀ ਮੈਨੂੰ। ਪਰ ਕਿੱਦਾਂ ਮੰਦਭਾਗਾ ਏ, ਕਿੰਨਾ ਗੰਦਾ ਸਿਸਟਮ ਹੈ ਕਿ ਬਾਰ-ਬਾਰ ਫਿਰ ਕਹਿਣਗੇ ਸਿੱਖ ਧਰਮ ਦੇ ਤੇ ਸਖਤਾਈ ਕਰਦੇ ਆ, ਇਹ ਗੱਲ ਕਰਦੇ ਆ, ਸਿੱਖ ਧਰਮ ਦੇ ਤੇ ਇਹਨੂੰ ਸੋਧਾ ਲਾ ਦਿੰਦੇ ਆ, ਸਿੱਖ ਧਰਮ ਦੇ ਤੇ ਰੋਜ਼ ਧਰਨੇ ਲਾ ਕੇ ਬੈਠੇ ਰਹਿੰਦੇ ਆ। ਕਿਸ ਕਿਸ ਚੀਜ਼ ਦਾ ਧਰਨਾ ਆਪਾਂ ਲਾਈਏ? ਤੇ ਹੁਣ ਤੁਸੀਂ ਇਹ ਦੇਖੋ ਕਿੱਡੀ ਬੇਸ਼ਰਮੀ ਆ ਇਹਨਾਂ ਲੋਕਾਂ ਦੀ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਤੇ ਉੱਥੇ ਦੇਖੋ ਤੁਸੀਂ ਇਹ ਰੋਲ ਕਰ ਰਿਹਾ, ਜਦ ਕਿ ਦੁਨੀਆ ਦੇ ਪੂਰੇ ਵਰਲਡ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੰਨਿਆ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦਾ ਕਦੀ ਵੀ ਕਿਸੇ ਨੂੰ ਰੋਲ ਜਾਂ ਕਰਦੇ ਦੇਖਿਆ ਨਹੀਂ ਕਦੀ ਅੱਜ ਤੱਕ, ਇਸ ਤਰ੍ਹਾਂ ਕਿਸੇ ਨੇ ਲਿਬਾਸ ਨਹੀਂ ਪਾਇਆ। ਪੂਰੀ ਦੁਨੀਆ ਦੀ ਦੇਖ, ਮੁਸਲਮਾਨ ਉਹਨਾਂ ਨੂੰ ਪੀਰ ਮੰਨਦੇ ਆ, ਹਿੰਦੂ ਵੀਰ ਉਹਨੂੰ ਗੁਰੂ ਮੰਨਦੇ ਆ, ਉਹ ਸਿੱਖਾਂ ਲਈ ਤਾਂ ਉਹਨਾਂ ਦਾ ਗੁਰੂ ਹੈ ਹੀ ਆ, ਉਹਨਾਂ ਦਾ ਪਿਤਾ ਹੈ ਹੀ ਆ, ਉਹਨਾਂ ਦਾ ਮੋਢੀ ਹੈ ਹੀ ਆ। ਪਰ ਹੁਣ ਜਿਨ੍ਹਾਂ ਦੇ ਮੋਢੀ ਨਾਲ ਏਦਾਂ ਤੁਸੀਂ ਕਰ ਰਹੇ ਹੋ, ਕਿੱਡੀ ਵੱਡੀ ਗੱਲ ਹੈ ਇਹ। ਬਾਰ-ਬਾਰ ਹੋਣਾ, ਬਾਰ-ਬਾਰ ਟਾਰਗੇਟ ਕਰਨਾ, ਇਹ ਬਾਰ-ਬਾਰ ਇਹੋ ਜਿਹੇ ਮਸਲੇ ਬਣਾਉਣਾ ਕਿੱਥੋਂ ਦਾ ਹੈ? ਤਾਂ ਹੀ ਤੇ ਇੱਕ ਵੀਰ ਟਾਵਰ ਤੇ ਬੈਠਿਆ ਹੋਇਆ, ਉਹ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਇੱਕ ਕਾਨੂੰਨ ਬਣੇ, ਸਖਤ ਕਾਨੂੰਨ ਬਣੇ, ਉਹ ਬੰਦੇ ਨੂੰ ਸਜ਼ਾ ਦਿੱਤੀ ਜਾਵੇ, ਸਜ਼ਾਏ ਮੌਤ ਦਿੱਤੀ ਜਾਵੇ, ਉਮਰ ਕੈਦ ਹੋਵੇ, ਹਾਂ, ਇਹੋ ਜਿਹਾ ਸਖਤ ਕਾਨੂੰਨ ਬਣਨਾ ਚਾਹੀਦਾ। ਤਾਂ ਹੀ ਤੇ ਫਿਰ ਹੱਥ ਜੋੜੀ, ਕਿਸ ਕਿਸ ਗੱਲ ਲਈ ਹੱਥ ਜੋੜੇ ਨੇ? ਜੇ ਹੱਥ ਜੋੜ ਕੇ ਕਾਨੂੰਨ ਮੰਗ ਰਹੇ ਆ, ਉਹ ਨਹੀਂ ਮੰਨ ਰਿਹਾ, ਉਹ ਵੀ ਨਹੀਂ ਬਣ ਰਿਹਾ। ਜੇ ਫਿਰ ਧਰਨਾ ਲਾਵਾਂਗੇ, ਉਹ ਵੀ ਨਹੀਂ ਮੰਨਿਆ ਜਾਣਾ। ਜੇ ਕਿਤੇ ਸੋਧਾ ਲਾ ਤਾਂ ਫਿਰ ਕਹਿੰਦੇ ਤੁਹਾਡੇ ਜੇ ਤੁਸੀਂ ਤਾਂ ਅੱਤਵਾਦੀ ਹੋ ਜਾਓਗੇ। ਹੁਣ ਤੁਸੀਂ ਇਹ ਵੀਡੀਓ ਦੇਖ ਹੀ ਰਹੇ ਹੋ ਨਾ, ਕਿੰਨੇ ਦੁੱਖ ਦੀ ਗੱਲ ਹੈ ਹਰ ਸਿੱਖ ਦਾ। ਮੈਂ ਕਹਿੰਦਾ ਸਿੱਖ ਦਾ ਛੱਡੋ, ਕਿਸੇ ਵੀ ਧਰਮ ਦਾ ਬੰਦਾ ਹੋਊਗਾ ਨਾ, ਗੁਰੂ ਨਾਨਕ ਪਾਤਸ਼ਾਹ ਦਾ ਇਸ ਤਰ੍ਹਾਂ ਦਾ ਉਹ ਦੇਖ ਕੇ ਉਹਨੂੰ ਦੁੱਖ ਲੱਗੂਗਾ। ਕਿਸੇ 'ਚ ਜ਼ਰੂਰਤ ਨਹੀਂ ਹੈਗੀ ਇਸ ਤਰ੍ਹਾਂ ਦੇ ਉਹ ਕੰਮ ਕਰਨ ਦੀ। ਪਰ ਦੇਖੋ ਤੁਸੀਂ ਇਹ ਸੋਸ਼ਲ ਮੀਡੀਆ ਦੇ ਨਾਲ ਵੀਡੀਓ ਪਾਈ ਗਈ ਹੈ।
ਮੈਂ ਕਹਿੰਦਾ ਇਹਨਾਂ ਲੋਕਾਂ ਦਾ ਪਤਾ ਕੀਤਾ ਜਾਵੇ ਔਰ ਸਖਤ ਕਾਰਵਾਈ ਕੀਤੀ ਜਾਵੇ ਤੇ ਨਾਲ ਸਰਵਿਸ ਕੀਤੀ ਜਾਵੇ। ਉਹਨੂੰ ਅਕਲ ਆਵੇ ਵੀ ਇਦਾਂ ਦੇ ਕੰਮ ਨਹੀਂ ਕਰੀ ਜਾਂਦੇ। ਜਦੋਂ ਪਤਾ ਤੇ ਹੈਗਾ, ਕਿਹੜਾ ਪੜ੍ਹਿਆ ਲਿਖਿਆ, ਕਿਹੜਾ ਅਨਪੜ੍ਹ ਅੱਜ ਕੱਲ੍ਹ, ਐਵੇਂ ਪਾਗਲ ਬਣਾਉਣਾ ਵੀ ਮੈਨੂੰ ਨਹੀਂ ਪਤਾ, ਸਾਨੂੰ ਤੇ ਪਤਾ ਹੀ ਨਹੀਂ ਏਦਾਂ ਹੁੰਦਾ ਕਿ ਨਹੀਂ, ਇਹ ਗੱਲਾਂ ਕਰਨੀਆਂ ਅੱਜ ਦੇ ਟਾਈਮ 'ਚ ਬਿਲਕੁਲ ਵਾਜਬ ਨਹੀਂ ਹੈਗੀਆਂ। ਚਾਹੀਏ ਇਹ ਤੇ ਬਿਨਾਂ ਗੱਲ ਦੀਆਂ ਗੱਲਾਂ ਬਣਾਉਂਦੇ ਆ ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਏਦਾਂ ਹੁੰਦਾ, ਏਦਾਂ ਨਹੀਂ ਹੁੰਦਾ। ਸਿੱਖ ਧਰਮ ਦੀ ਆਹ ਮਰਿਆਦਾ, ਸਭ ਨੂੰ ਪਤਾ ਮਰਿਆਦਾ ਦਾ ਵੀ ਸਿੱਖ ਆਪਣੇ ਗੁਰੂ ਦਾ ਕਿਸੇ ਦਾ ਰੋਲ ਕਰਨਾ ਜਾਂ ਨਾਟਕ ਤੇ ਫਿਲਮਾਂ 'ਚ ਉਹ ਪਸੰਦ ਨਹੀਂ ਕਰਦੇ। ਕਿੰਨੀਆਂ ਫਿਲਮਾਂ ਦੇ ਵਿਵਾਦ ਹੋਏ ਅੱਜ ਤੱਕ, ਲੋਕ ਦੁਨੀਆ ਤੱਕ ਖਬਰ ਨਹੀਂ ਜਾਂਦੀ ਰੋਜ਼, ਪਰ ਇਹਨਾਂ ਨੂੰ ਖਬਰ ਨਹੀਂ ਪਤਾ ਹੋਣੀ ਵੀ ਗੁਰੂ ਨਾਨਕ ਪਾਤਸ਼ਾਹ ਦਾ ਰੋਲ ਕਰ ਰਹੇ ਆ। ਇਹਨਾਂ ਨੂੰ ਸਾਰਾ ਪਤਾ ਹੈ, ਜਾਣ ਕੇ ਬਸ ਭੰਬਲ ਭੂਸੇ 'ਚ ਪਾ ਕੇ ਰੱਖਣਾ ਹਰ ਕਿਸੇ ਨੂੰ, ਠੀਕ ਹੈ। ਆਹ ਵੀਡੀਓ ਨੂੰ ਵਾਇਰਲ ਕਰੋ ਤੇ ਇਹਨਾਂ ਤੇ ਪਤਾ ਕਰੋ, ਵੀਡੀਓ ਪਤਾ ਲੱਗਣਾ ਚਾਹੀਦਾ ਵੀ ਇਹ ਬੰਦੇ ਨੇ ਕਿੱਥੇ ਆ, ਇਹ ਜਿਹੜੀ ਵੀਡੀਓ ਕਿੱਥੇ ਦੀ ਆ, ਪੂਰੀ ਪੱਕੇ ਤੌਰ ਤੇ ਪਤਾ ਲੱਗੇ ਔਰ ਇਹਨਾਂ ਤੇ ਕਾਨੂੰਨੀ ਕਾਰਵਾਈ ਵੀ ਹੋਵੇ। ਮਾਫੀਨਾਮਾ ਤੇ ਆਉਣ ਹੀ ਵਾਲਾ ਇਹਨਾਂ ਦਾ, ਮਾਫੀਨਾਮਾ ਤੇ ਮਿੰਟ 'ਚ ਮੰਗ ਲੈਂਦੇ ਆ, ਕਿਉਂਕਿ ਰੋਜ਼ ਬੇਅਦਬੀਆਂ ਕਰਦੇ ਆ, ਰੋਜ਼ ਮਾਫੀਨਾਮੇ ਆ ਜਾਂਦੇ ਆ। ਜਿਹੜੇ ਬੇਅਦਬੀਆਂ ਕਰਨ ਵਾਲੇ ਆ, ਉਹ ਪਾਗਲ ਹੁੰਦੇ ਆ, ਹੈਂ। ਜੇ ਕੋਈ ਇਹੋ ਜਿਹੀ ਘਟਨਾ ਕਰਦਾ ਤੇ ਉਹ ਮਾਫੀਨਾਮਾ ਦੇ ਕੇ ਪਾਸੇ ਹੁੰਦਾ ਬਸ ਵੀ ਮਾਫੀਨਾਮਾ, ਮਾਫੀ ਕਰ ਦਿਓ, ਮਾਫ। ਇਹ ਰੋਜ਼ ਦਾ ਕੰਮ ਚੰਗਾ ਨਹੀਂ, ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ ਤੇ ਪਤਾ ਲੱਗੇ ਇਹਨਾਂ ਨੂੰ। ਵੀਡੀਓ ਨੂੰ ਵਾਇਰਲ ਕਰਨਾ, ਇਹ ਸੁਨੇਹੇ ਰਾਹੀਂ ਇੱਕ ਸੁਨੇਹਾ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਉਂਦੇ ਆ ਤੇ ਇਸ ਸੁਨੇਹੇ ਨੂੰ ਅੱਗੇ ਪਹੁੰਚਾਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।